ਨਵੀਆਂ G S T ਦਰਾਂ ਦੀ ਹਰ ਪਾਸੇ ਚਰਚਾ ਹੋ ਰਹੀ ਹੈ, ਹਰ ਕੋਈ ਖੁਸ਼ ਹੈ ਕਿਉਂਕਿ ਬਹੁਤ ਸਾਰੀਆਂ ਜ਼ਰੂਰੀ ਵਸਤਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ, ਉਹਨਾਂ ਉੱਤੇ ਲੱਗਣ ਵਾਲਾ G S T ਹੁਣ ਘਟ ਗਿਆ ਏ। ਲੇਕਿਨ ਕੁਝ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਮਹਿੰਗੀਆਂ ਹੋ ਗਈਆਂ ਨੇ। ਉਹਨਾਂ ਚੀਜ਼ਾਂ ਨੂੰ ਖਰੀਦਣ ਵਾਸਤੇ ਤੁਹਾਨੂੰ ਆਪਣੀ ਜੇਬ ਆ ਜਿਹੜੀ ਉਹ ਜ਼ਿਆਦਾ ਢਿੱਲੀ ਕਰਨੀ ਪਵੇਗੀ। ਤਾਂ G S T ਅਧੀਨ ਤਿੰਨ ਟੈਕਸ ਸਲੈਬਾਂ ਨੇ ਜਿਹੜੀਆਂ ਉਹ ਹੁਣ ਸਰਕਾਰ ਦੇ ਵੱਲੋਂ ਰੱਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਪੰਜ ਪਰਸੈਂਟ ਅਤੇ ਅਠਾਰਾਂ ਪਰਸੈਂਟ ਦਾ ਜ਼ਿਕਰ ਹੋ ਰਿਹਾ ਹੈ। ਲੇਕਿਨ ਇੱਕ G S T ਦੀ ਟੈਕਸ ਸਲੈਬ ਚਾਲੀ ਪਰਸੈਂਟ ਦੀ ਵੀ ਹੈ, ਜਿਹੜੀ ਬਹੁਤ ਸਾਰੀਆਂ ਚੀਜ਼ਾਂ ਉੱਤੇ ਲਾਗੂ ਹੁੰਦੀ ਹੈ। ਤਾਂ ਸਰਕਾਰ ਦੇ ਵੱਲੋਂ ਕਈ ਵਸਤੂਆਂ ਦੇ ਉੱਤੇ ਟੈਕਸ ਘਟਾ ਦਿੱਤੇ ਗਏ ਨੇ, ਪਰ ਵਧੀ ਹੋਈ ਟੈਕਸ ਦਰ ਦੇ ਕਾਰਨ ਕੁਝ ਵਸਤੂਆਂ ਮਹਿੰਗੀਆਂ ਹੋ ਗਈਆਂ ਨੇ। ਤਾਂ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ ਕਿ ਲਗਜ਼ਰੀ ਅਤੇ ਨੁਕਸਾਨਦੇਹ ਉਤਪਾਦਾਂ ਨੂੰ ਵੱਖਰੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ ਅਤੇ ਉਹਨਾਂ ਦੇ ਉੱਤੇ ਚਾਲੀ ਪਰਸੈਂਟ ਦੀ G S T ਦਰ ਲਗਾਈ ਗਈ ਹੈ। ਇਹਨਾਂ ਉਤਪਾਦਾਂ ਦੇ ਵਿੱਚ ਕੋਲਡ ਡਰਿੰਕਸ ਵਰਗੀਆਂ ਲਗਜ਼ਰੀ ਵਸਤੂਆਂ ਅਤੇ ਸਿਗਰਟ ਅਤੇ ਤੰਬਾਕੂ ਵਰਗੇ ਨੁਕਸਾਨਦੇਹ ਉਤਪਾਦ ਸ਼ਾਮਿਲ ਨੇ। ਲਗਜ਼ਰੀ ਕਾਰਾਂ ਵੀ ਇਸ ਸ਼੍ਰੇਣੀ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ। ਤਾਂ ਕਿਹੜੀਆਂ ਵਸਤੂਆਂ ਉੱਤੇ ਚਾਲੀ ਪਰਸੈਂਟ ਟੈਕਸ ਲਗਾਇਆ ਜਾਵੇਗਾ, ਇਸ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਪੈਟਰੋਲ ਦੀਆਂ ਬਾਰਾਂ ਸੌ ਸੀਸੀ ਤੋਂ ਵੱਡੀਆਂ ਅਤੇ ਡੀਜ਼ਲ ਲਈ ਪੰਦਰਾਂ ਸੀਸੀ ਤੋਂ ਵੱਡੀਆਂ ਸਾਰੀਆਂ ਕਾਰਾਂ ਨੇ ਜਿਹੜੀਆਂ ਉਹਨਾਂ ਉੱਤੇ ਵੱਧ G S T ਲੱਗੇਗਾ। ਦੂਜੇ ਪਾਸੇ ਸਾਢੇ ਤਿੰਨ ਸੌ ਸੀਸੀ ਤੋਂ ਵੱਧ ਸਮਰੱਥਾ ਵਾਲੀਆਂ ਮੋਟਰਸਾਈਕਲ, ਨਿੱਜੀ ਵਰਤੋਂ ਲਈ ਹੈਲੀਕਾਪਟਰ, ਜਹਾਜ਼, ਮਨੋਰੰਜਨ ਜਾਂ ਖੇਡ ਲਈ ਕਿਸ਼ਤੀਆਂ ਅਤੇ ਹੋਰ ਜਹਾਜ਼, ਪਾਨ ਮਸਾਲਾ, ਤੰਬਾਕੂ, ਗੁਟਕਾ, ਬੀੜੀਆਂ ਆਦਿ। ਦੂਜੇ ਪਾਸੇ ਖੰਡ ਜਾਂ ਹੋਰ ਮਿੱਠੇ ਨਾਲ ਬਣੇ ਪਦਾਰਥ ਨੇ ਜਿਹੜੇ ਉਹਨਾਂ ਦੇ ਉੱਤੇ G S T ਆ ਜਿਹੜਾ ਉਹ ਵਧਾਇਆ ਜਾਵੇਗਾ, ਚਾਲੀ ਪਰਸੈਂਟ G S T ਲੱਗੇਗਾ। ਖੰਡ ਜਾਂ ਹੋਰ ਮਿੱਠੇ ਪਦਾਰਥਾਂ ਵਾਲਾ ਹਵਾਦਾਰ ਪਾਣੀ ਆ ਜਿਹੜਾ ਉਹ ਮਹਿੰਗਾ ਹੋਵੇਗਾ। ਸਵਾਦ ਵਾਲੇ ਪਾਣੀ ਵਾਲੇ ਪਦਾਰਥ, ਕੈਫੀਨ ਪੀਣ ਵਾਲੇ ਪਦਾਰਥ, ਯਾਨੀ ਕਿ ਜਿਹੜੇ ਕੋਲਡ ਡਰਿੰਕਸ ਦੀਆਂ ਕੈਟਾਗਰੀਆਂ ਦੇ ਵਿੱਚ ਆਉਂਦੇ ਨੇ। ਦੂਜੇ ਪਾਸੇ G S T council ਨੂੰ ਦਿੱਤੇ ਆਪਣੇ ਭਾਸ਼ਣ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਸਾਰੀਆਂ ਵਸਤਾਂ ਜਿਨ੍ਹਾਂ ਵਿੱਚ ਖੰਡ ਜਾਂ ਹੋਰ ਮਿੱਠੇ ਪਦਾਰਥਾਂ ਜਾਂ ਸਵਾਦ ਵਾਲੇ ਪਦਾਰਥ, ਕੈਫੀਨ ਵਾਲੇ ਪੀਣ ਵਾਲੇ ਪਦਾਰਥ, ਫਲਾਂ ਦੇ ਪੀਣ ਵਾਲੇ ਪਦਾਰਥ ਜਾਂ ਫਲਾਂ ਦੇ ਜੂਸ ਵਾਲੇ ਕਾਰਬੋਨੇਟਿਡ ਖਾਣ ਪੀਣ ਵਾਲੇ ਪਦਾਰਥ ਅਤੇ ਹੋਰ ਗੈਰ ਸ਼ਰਾਬ ਪੀਣ ਵਾਲੇ ਪਦਾਰਥ ਇਸ ਦੇ ਵਿੱਚ ਸ਼ਾਮਿਲ ਨੇ। ਘੱਟ ਦਰਾਂ ਤੇ ਨਿਰਧਾਰਿਤ ਕੀਤੇ ਗਏ ਪਦਾਰਥਾਂ ਨੂੰ ਛੱਡ ਕੇ ਚਾਲੀ ਪਰਸੈਂਟ ਟੈਕਸ ਬ੍ਰੈਕਟ ਦੇ ਅਧੀਨ ਇਹ ਆਉਣਗੇ। ਤਾਂ ਇਹਨਾਂ ਤੋਂ ਇਲਾਵਾ ਸੋਧੇ ਹੋਏ ਢਾਂਚੇ ਤਹਿਤ ਜ਼ਿਆਦਾਤਰ ਭੋਜਨ ਅਤੇ ਟੈਕਸਟਾਈਲ ਉਤਪਾਦ ਪਹਿਲਾਂ ਦੀਆਂ ਵੱਖ-ਵੱਖ ਦਰਾਂ ਦੀ ਬਜਾਏ ਇਕਸਾਰ ਪੰਜ ਪਰਸੈਂਟ G S T ਦੇ ਅਧੀਨ ਆਉਣਗੇ। ਰੋਜ਼ਾਨਾ ਘਰੇਲੂ ਉਪਕਰਨ ਜਿਵੇਂ ਕਿ ਫਰਿੱਜ, ਵੱਡੇ ਟੈਲੀਵਿਜ਼ਨ ਸੈੱਟ, ਏਸੀ ਹੁਣ ਅਠਾਰਾਂ ਪਰਸੈਂਟ ਟੈਕਸ ਨੂੰ ਆਕਰਸ਼ਿਤ ਕਰਨਗੇ, ਅਠਾਰਾਂ ਪਰਸੈਂਟ ਟੈਕਸ ਸਲੈਬ ਅਧੀਨ ਇਹ ਆਉਣਗੇ। ਦੂਜੇ ਪਾਸੇ ਜਿਸ ਨਾਲ ਖਪਤਕਾਰਾਂ ਦੇ ਟੈਕਸ ਦਾ ਬੋਝ ਆ ਜਿਹੜਾ ਉਹ ਘਟ ਜਾਵੇਗਾ। ਕਾਰਾਂ, ਦੋ ਪਹੀਆ ਵਾਹਨ, ਖੇਤੀਬਾੜੀ ਦੀ ਮਸ਼ੀਨਰੀ ਸਣੇ ਬਹੁਤ ਕੁਝ ਇਸ ਦੇ ਵਿੱਚ ਸਸਤਾ ਵੀ ਹੋਇਆ ਹੈ, ਜਿਸ ਦੇ ਬਾਰੇ ਅਸੀਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਅਤੇ ਅੱਜ ਉਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਹੈ ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਰਹੀਆਂ ਨੇ।